NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਵਿੱਚ ਨਵੇਂ ਈਐਸਆਈਸੀ ਮੈਡੀਕਲ ਕਾਲਜ ਦੀ ਸਥਾਪਨਾ ਲਈ ਢੁਕਵੀਂ ਥਾਂ ਲੱਭਣ ਲਈ ਯਤਨ ਜਾਰੀ ਹਨ। ਇਹ ਸ਼ਹਿਰ ਦਾ ਪਹਿਲਾ ਪਬਲਿਕ ਮੈਡੀਕਲ ਇੰਸਟੀਚਿਊਟ ਹੋਵੇਗਾ, ਜੋ ਮੌਜੂਦਾ private Christian medical college and ਹਸਪਤਾਲ ਅਤੇ ਦਇਆਨੰਦ ਮੈਡੀਕਲ ਕਾਲਜ ਐਂਡ ਹਸਪਤਾਲ ਦਾ ਪੂਰਕ ਹੋਵੇਗਾ। ਈਐਸਆਈ ਕਾਰਪੋਰੇਸ਼ਨ ਨੇ ਪਹਿਲਾਂ ਹੀ ਦੇਸ਼ ਵਿੱਚ 10 ਨਵੇਂ ਈਐਸਆਈਸੀ ਮੈਡੀਕਲ ਕਾਲਜਾਂ ਦੀ ਸਥਾਪਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਨ੍ਹਾਂ ਦੇ ਵੇਰਵੇ ਇਸ ਪ੍ਰਕਾਰ ਹਨ: ਲੁਧਿਆਣਾ ਪੰਜਾਬ, ਅੰਧੇਰੀ ਮਹਾਰਾਸ਼ਟਰ, ਵਸਈ ਦਾਰਾਪੁਰ ਦਿੱਲੀ, ਗੁਹਾਟੀ ਬੇਲਟੋਲਾ ਅਸਾਮ, ਇੰਦੌਰ ਮੱਧ ਪ੍ਰਦੇਸ਼, ਜੈਪੁਰ ਰਾਜਸਥਾਨ, ਨਰੌਂਦਾ ਬਾਪੂਨਗਰ ਗੁਜਰਾਤ, ਨੋਇਡਾ ਵਾਰਾਣਸੀ ਉੱਤਰ ਪ੍ਰਦੇਸ਼ ਅਤੇ ਰਾਂਚੀ ਝਾਰਖੰਡ ਵਿੱਚ ਹਨ। ਨਵੰਬਰ ਮਹੀਨੇ ਲੁਧਿਆਣਾ ਤੋਂ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਦੀ ਪ੍ਰਧਾਨਗੀ ਹੇਠ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਸਮੇਤ ਸਬੰਧਤ ਸਰਕਾਰੀ ਅਧਿਕਾਰੀਆਂ ਦੀ ਮੀਟਿੰਗ ਹੋਈ। ਅੱਜ ਇੱਥੇ ਹੋਰ ਵੇਰਵੇ ਦਿੰਦਿਆਂ ਐਮਪੀ ਅਰੋੜਾ ਨੇ ਦੱਸਿਆ ਕਿ ਗਲਾਡਾ ਕੋਲ ਚੰਡੀਗੜ੍ਹ ਰੋਡ ਤੇ ਜ਼ਮੀਨ ਦਾ ਇੱਕ ਹਿੱਸਾ ਉਪਲਬਧ ਹੈ, ਜਿਸ ਨੂੰ ਈਐਸਆਈਸੀ ਹਸਪਤਾਲ ਦੀ ਨਵੀਂ ਸਾਈਟ ਲਈ ਵਿਚਾਰਿਆ ਜਾ ਸਕਦਾ ਹੈ। ਇਸ ਜ਼ਮੀਨ ਨੂੰ ਈਐਸਆਈਸੀ ਹਸਪਤਾਲ ਨੂੰ ਤਬਦੀਲ ਕਰਨ ਦੀ ਸੰਭਾਵਨਾ ਦਾ ਮੁਲਾਂਕਣ ਕਰਨ ਦੀ ਲੋੜ ਹੈ। ਅਰੋੜਾ ਨੇ ਦੱਸਿਆ ਕਿ ਬੀਐਲ ਕਪੂਰ ਹਸਪਤਾਲ, ਦਰੇਸੀ ਰੋਡ, ਲੁਧਿਆਣਾ ਦੀ ਜ਼ਮੀਨ ਵੀ ਉਪਲਬਧ ਹੈ। ਉਹਨਾਂ ਕਿਹਾ ਕਿ ਐਸਡੀਐਮ ਪੂਰਬੀ ਨੂੰ ਸਹਾਇਕ ਡਾਇਰੈਕਟਰ ਈਐਸਆਈਸੀ ਦੇ ਨਾਲ ਸਾਈਟ ਦਾ ਨਿਰੀਖਣ ਕਰਨ ਅਤੇ ਨਿਰੀਖਣ ਰਿਪੋਰਟ ਜਲਦੀ ਤੋਂ ਜਲਦੀ ਡਿਪਟੀ ਕਮਿਸ਼ਨਰ ਨੂੰ ਭੇਜਣ ਲਈ ਕਿਹਾ ਗਿਆ ਹੈ। ਐਮਪੀ ਅਰੋੜਾ ਨੇ ਦੱਸਿਆ ਕਿ ਜ਼ਮੀਨ ਦਾ ਇੱਕ ਹੋਰ ਟੁਕੜਾ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਵਿਚਾਰ ਅਧੀਨ ਹੈ। ਇਹ ਜ਼ਮੀਨ ਪੰਜਾਬ ਸਰਕਾਰ ਦੇ 90 ਦੇ ਦਹਾਕੇ ਦੇ ਸ਼ੁਰੂ ਵਿੱਚ ਕਿਰਤ ਅਤੇ ਰੁਜ਼ਗਾਰ ਮੰਤਰਾਲੇ ਸਰਕਾਰ ਦੇ ਅਧੀਨ ਕੰਮ ਕਰਨ ਵਾਲੀ ਏਟੀਆਈ, ਇੱਕ ਕੇਂਦਰੀ ਸਰਕਾਰੀ ਸੰਸਥਾ ਦੀ ਸਥਾਪਨਾ ਲਈ ਐਕਵਾਇਰ ਕੀਤੀ ਗਈ ਸੀ। ਸੂਬਾ ਸਰਕਾਰ ਨੇ ਇਹ ਜ਼ਮੀਨ ਪੰਜਾਬ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਵਿਭਾਗ ਦੇ ਨਾਂ ਤੇ ਐਕਵਾਇਰ ਕੀਤੀ ਸੀ। ਜੀਟੀ ਰੋਡ ਦੋਰਾਹਾ ਤੇ ਖਾਲੀ ਜ਼ਮੀਨ ਦਾ ਇੱਕ ਟੁਕੜਾ ਰਣਨੀਤਕ ਤੌਰ ਤੇ ਸਥਿਤ ਹੈ ਅਤੇ ਇੱਕ ਨਵਾਂ ਈਐਸਆਈਸੀ ਮੈਡੀਕਲ ਕਾਲਜ ਅਤੇ ਹਸਪਤਾਲ ਸਥਾਪਿਤ ਕਰਨ ਲਈ ਵਿਚਾਰ ਕੀਤਾ ਜਾ ਸਕਦਾ ਹੈ। ਇਸ ਨਾਲ ਇਸ ਪ੍ਰਮੁੱਖ ਸਥਾਨ ਦਾ ਸਭ ਤੋਂ ਵਧੀਆ ਵਰਤੋਂ ਸੰਭਵ ਹੋ ਸਕੇਗੀ। ਸਹਾਇਕ ਡਾਇਰੈਕਟਰ ਦੀ ਦੇਖਰੇਖ ਹੇਠ ਈਐਸਆਈਸੀ ਹਸਪਤਾਲ ਲੁਧਿਆਣਾ ਦੀ ਟੀਮ ਨੇ ਸਾਈਟ ਦਾ ਦੌਰਾ ਕੀਤਾ। ਸਮੀਖਿਆ ਕਰਨ ਤੇ ਇਹ ਪਾਇਆ ਗਿਆ ਕਿ ਏਟੀਆਈ ਅਤੇ ਈਐਸਆਈਸੀ ਦੋਵੇਂ ਭਾਰਤ ਸਰਕਾਰ ਦੇ ਕਿਰਤ ਅਤੇ ਰੁਜ਼ਗਾਰ ਮੰਤਰਾਲੇ ਦੇ ਅਧੀਨ ਕੰਮ ਕਰਦੇ ਹਨ। ਇਸ ਲਈ ਮਲਕੀਅਤ ਜਾਂ ਪ੍ਰਸ਼ਾਸਨਿਕ ਬਦਲਾਅ ਦੇ ਸਬੰਧ ਵਿੱਚ ਕੋਈ ਸਮੱਸਿਆ ਨਹੀਂ ਹੋਵੇਗੀ।
ਸਹਾਇਕ ਡਾਇਰੈਕਟਰ ਈਐਸਆਈਸੀ ਹਸਪਤਾਲ ਲੁਧਿਆਣਾ ਨੂੰ ਪਹਿਲਾਂ ਹੀ ਸਾਰੀਆਂ ਪਛਾਣੀਆਂ ਗਈਆਂ ਜ਼ਮੀਨਾਂ ਦੀ ਫਿਜ਼ੀਬਿਲਟੀ ਦਾ ਮੁਲਾਂਕਣ ਕਰਨ ਦੀ ਸਲਾਹ ਦਿੱਤੀ ਗਈ ਸੀ। ਉਹਨਾਂ ਨੂੰ ਨਵੇਂ ਈਐਸਆਈਸੀ ਕਾਲਜ ਦੀ ਸਥਾਪਨਾ ਲਈ ਸ਼ਹਿਰ ਤੋਂ ਦੂਰੀ ਸੰਬੰਧੀ ਮਾਪਦੰਡ ਦੇਣ ਦੇ ਵੀ ਨਿਰਦੇਸ਼ ਦਿੱਤੇ ਗਏ ਹਨ। ਐਮਪੀ ਅਰੋੜਾ ਦੇ ਅਨੁਸਾਰ ਈਐਸਆਈਸੀ ਨੇ ਅਸਲ ਵਿੱਚ 20 ਏਕੜ ਲਈ ਬੇਨਤੀ ਕੀਤੀ ਸੀ। ਸੂਬਾ ਸਰਕਾਰ ਸ਼ੁਰੂ ਵਿੱਚ 10 ਏਕੜ ਦੀ ਜਗ੍ਹਾ ਮੁਹੱਈਆ ਕਰਵਾਏਗੀ। ਇਸ ਵਿੱਚ ਲੋੜ ਅਨੁਸਾਰ ਵਾਧੂ ਜ਼ਮੀਨ ਅਲਾਟ ਕੀਤੀ ਜਾਵੇਗੀ। ਮੰਨਿਆ ਜਾ ਰਿਹਾ ਹੈ ਕਿ ਸ਼ਹਿਰ ਵਿੱਚ ਨਵੇਂ ਮੈਡੀਕਲ ਕਾਲਜ ਦੀ ਸਥਾਪਨਾ ਨਾ ਸਿਰਫ ਲੁਧਿਆਣਾ ਦੇ ਲੋਕਾਂ ਲਈ, ਸਗੋਂ ਪੂਰੇ ਸੂਬੇ ਲਈ ਇੱਕ ਵੱਡੀ ਪ੍ਰਾਪਤੀ ਹੋਵੇਗੀ।